ਕਿਸਾਨ ਦੀ ਜੋ ਕਿਸਾਨ ਦੀ ਫਸਲ ਸੀ, ਉਹਦਾ ਪੈਸਾ ਕਿਸਾਨ ਦੇ ਖਾਤੇ 'ਚ ਪਾਉਣਾ ਸ਼ੁਰੂ ਕਰਿਆ। ਉਹ 15 ਲੱਖ ਕਿਸਾਨ ਜੋ ਇਸ ਚੀਜ਼ ਤੋਂ ਵਾਂਝਾ ਹੈ, ਕੀ ਕਦੇ ਕਿਸੇ ਕਿਸਾਨ ਯੂਨੀਅਨ ਨੇ ਇਹ ਗੱਲ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਾਇਆ?
ਜੀ।
ਇੱਕ ਇਹਨਾਂ ਦੀ ਮਿਨਿਸਟਰ ਚੁਟਕੀਆਂ ਮਾਰ ਕੇ ਕਹਿੰਦੀ ਸੀ MSP ਅਸੀਂ ਸਕਿੰਟਾਂ 'ਚ ਦੇ ਦਿਆਂਗੇ।
ਜੀ, MSP ਦਿੱਤੀ ਹੈ, ਮੁੱਲ ਦਿੱਤਾ ਹੈ ਫਸਲਾਂ ਦਾ, ਪਰ ਵਿਰੋਧ ਤਾਂ ਵੀ ਹੋ ਰਿਹਾ ਹੈ। ਵਿਰੋਧ ਦੇ ਪਿੱਛੇ ਦਾ ਕੀ ਕਾਰਨ?
ਪਾਰਟੀ ਦੇ ਖਿਲਾਫ ਵੀ, ਸਰਕਾਰ ਦੇ ਖਿਲਾਫ ਵੀ ਵਿਰੋਧੀ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਹਾਡਾ ਵਿਰੋਧ ਨਹੀਂ ਹੋਊਗਾ ਤਾਂ ਤੁਹਾਡੀਆਂ ਜਿਹੜੀਆਂ ਖਾਮੀਆਂ ਤੁਹਾਨੂੰ ਨਹੀਂ ਪਤਾ ਲੱਗਣਾ। ਮਹਿੰਗਾਈ ਦੇ ਨਾਲ ਨਾਲ ਖੇਤੀਬਾੜੀ ਦੇ ਸੰਦ ਹੈ, ਫਰਟੀਲਾਈਜ਼ਰ ਹੈ, ਉਹ ਚੀਜ਼ਾਂ ਮਹਿੰਗੀਆਂ ਹੋ ਗਈਆਂ। ਅਸੀਂ ਕੰਪੀਟੀਸ਼ਨ 'ਚ ਪੈ ਗਏ ਇੱਕ ਝਾੜ ਦੇ 'ਚ, ਉਹਦੇ ਨਾਲ ਅਸੀਂ ਇੱਕ ਪੈਸਟੀਸਾਈਡ ਵੀ ਥੋੜ੍ਹਾ ਜ਼ਿਆਦਾ ਪਾਉਣ ਲੱਗ ਗਏ। ਆਪਾਂ ਨੂੰ 260-65 ਰੁਪਏ ਨੂੰ ਬੋਰੀ ਮਿਲਦੀ ਹੈ, ਉਹ ਬਣਦੀ ਕਿੰਨੇ ਦੀ ਹੈ? ਜਦੋਂ ਵੀ ਯੂਰੀਏ DAP ਦਾ ਭਾਅ ਵਧਿਆ, ਉਸੇ ਟਾਈਮ ਹੀ ਕੇਂਦਰ ਸਰਕਾਰ ਨੇ ਉਹਦੀ ਸਬਸਿਡੀ ਵੀ ਉਨੀ ਨਾਲ ਹੀ ਵਧਾਤੀ ਜਿੰਨਾ ਭਾਅ ਵਧਿਆ।
ਜੀ,
14ਵੇਂ 15ਵੇਂ ਵਿੱਤ ਕਮਿਸ਼ਨ ਦੇ ਪਿਛਲੇ 2 ਸਾਲਾਂ ਦੇ ਵਿੱਚ ਪੰਚਾਇਤਾਂ ਨੂੰ ਫੰਡ ਆਏ। ਤੁਸੀਂ ਕਿਸੇ ਪੰਚਾਇਤ 'ਚ ਜਾਓ, ਉਹਨਾਂ ਤੋਂ ਉਹਨਾਂ ਦੇ ਅਕਾਊਂਟ ਨੰਬਰ ਲਓ, ਉੱਥੋਂ ਦੇਖੋ ਵੀ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਚਾਇਤਾਂ ਨੂੰ ਕਿੰਨਾ ਪੈਸਾ ਦਿੱਤਾ। ਜੇ ਅਸੀਂ ਦੇਸ਼ ਲਈ, ਲੋਕਾਂ ਲਈ ਗਲਤ ਕੰਮ ਕਰਿਆ, ਕੋਈ ਮਾੜੇ ਕੰਮ ਕਰਿਆ, ਲੋਕਾਂ ਨੇ ਸਾਨੂੰ ਵੋਟ ਨਹੀਂ ਦੇਣੀ, ਸਾਨੂੰ ਪਾਸੇ ਕਰ ਦੇਣਾ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। Satta Dangal ਦੇ ਵਿੱਚ ਅੱਜ ਸਾਡੇ ਨਾਲ ਖਾਸ ਤੌਰ ਤੇ ਮਹਿਮਾਨ ਦੇ ਰੂਪ ਦੇ ਵਿੱਚ ਸਟੂਡੀਓ 'ਚ ਮੌਜੂਦ ਨੇ Darshan Singh Nainewal ਜੀ, ਜੋ ਕਿ ਭਾਜਪਾ ਦੇ ਕਿਸਾਨ ਮੋਰਚਾ ਦੇ ਸੂਬਾ ਪ੍ਰਧਾਨ ਨੇ। ਆਓ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਹਾਂ। ਬਹੁਤ-ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਸਾਰੇ ਚੈਨਲ ਦਾ ਮੇਰੇ ਵੱਲੋਂ ਧੰਨਵਾਦ, ਤੁਸੀਂ ਮੈਨੂੰ ਆਪਣਾ ਕੀਮਤੀ ਸਮਾਂ ਦਿੱਤਾ, ਮੈਂ ਇਹਦੇ ਲਈ ਤੁਹਾਡਾ ਸ਼ੁਕਰੀਆ ਕਰਦਾ।
ਨੈਣੇਵਾਲ ਜੀ, ਕਿਸਾਨਾਂ ਅਗਰ ਔਰ ਭਾਜਪਾ ਦੀ ਅਗਰ ਸਥਿਤੀ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਟਕਰਾਓ ਵੇਖਣ ਨੂੰ ਮਿਲ ਰਿਹਾ ਏ। ਤੁਸੀਂ ਖੁਦ ਕਿਸਾਨੀ ਪੇਸ਼ੇ ਨਾਲ ਸੰਬੰਧਿਤ ਹੋ, ਖਾਸ ਤੌਰ ਤੇ ਤੁਸੀਂ ਸੂਬਾ ਪ੍ਰਧਾਨ ਵੀ ਹੋ। ਕੀ ਤੁਸੀਂ ਦੱਸ ਸਕਦੇ ਹੋ ਕਿ ਭਾਜਪਾ ਨੇ ਕਿਸਾਨਾਂ ਦੇ ਲਈ ਆਖਿਰ ਕੀਤਾ ਕੀ ਹੈ?
ਸਭ ਨੂੰ ਵੱਡੀ ਗੱਲ ਤਾਂ ਕੀ ਹੈ, ਜਿਹੜਾ ਸਾਡਾ ਕਿਸਾਨ ਹੈ, ਅੰਨਦਾਤਾ ਹੈ।
ਜੀ।
ਸਾਨੂੰ ਇੱਕ ਦੇਸ਼ ਦੇ ਵਿੱਚ ਲੰਬੇ ਟਾਈਮ ਤੋਂ ਇੱਕ ਨਾਅਰਾ ਰਿਹਾ, ਜੈ ਜਵਾਨ ਜੈ ਕਿਸਾਨ।
ਜੀ।
ਸਾਡੇ ਜਵਾਨਾਂ ਨੇ ਸਰਹੱਦਾਂ 'ਤੇ ਰਾਖੀ ਕਰੀ ਹੈ, ਕਿਸਾਨਾਂ ਨੇ ਖੇਤਾਂ ਦੇ ਵਿੱਚ ਸਾਡੇ ਦੇਸ਼ ਦੇ ਅਨਾਜ ਦੇ ਭੰਡਾਰ ਭਰੇ ਹੈ।
ਜੀ।
ਇੱਕ ਹਰੀ ਕ੍ਰਾਂਤੀ ਦੇਸ਼ ਦੇ ਵਿੱਚ ਚੱਲੀ, ਜਿਹਦੇ ਵਿੱਚ ਪੰਜਾਬ ਅਤੇ ਕੁਛ ਹਰਿਆਣੇ ਦੇ ਹਿੱਸੇ ਦਾ ਖੇਤੀ ਨੂੰ ਪ੍ਰਫੁੱਲਤ ਕਰਕੇ ਵੱਧ ਪੈਦਾਵਾਰ ਕਰਨ 'ਚ ਬਹੁਤ ਵੱਡਾ ਯੋਗਦਾਨ ਹੈ।
ਜੀ।
ਪਰ ਕੀ ਹੋਇਆ, ਜਿਹੜਾ ਖੇਤੀਬਾੜੀ ਹੈ, ਖੇਤੀਬਾੜੀ ਇੱਕ ਲਾਹੇਵੰਦ ਧੰਦਾ ਨਾ ਹੋ ਕੇ ਇੱਕ ਜਦੋਂ ਖੇਤੀ ਦਾ ਜਿਹੜਾ ਸਾਧਨ ਉਹਨੂੰ ਖੇਤੀ ਨੂੰ ਝਾੜ ਨੂੰ ਵਧਾਉਂਦੇ ਵਧਾਉਂਦੇ ਕਿਸਾਨ ਇਹ ਭੁੱਲ ਗਿਆ ਕਿ ਮੈਂ ਆਪਦੇ ਖਰਚੇ ਸੀਮਿਤ ਰੱਖਾਂ। ਉਹਦੀ ਜਿਹੜੀ ਪ੍ਰੋਡਕਸ਼ਨ ਤਾਂ ਵੱਧ ਗਈ
ਜੀ,
ਖਰਚੇ ਇੰਨੇ ਵੱਧ ਗਏ ਕਿ ਮਸ਼ੀਨਰੀ ਇੰਨੀ ਮਹਿੰਗੀ ਹੈ, ਡੀਜ਼ਲ ਇੰਨਾ ਮਹਿੰਗਾ ਹੈ, ਹਰ ਚੀਜ਼ ਮਹਿੰਗੀ ਹੈ ਪਿਛਲੇ ਲੰਮੇ ਟਾਈਮ ਤੋਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਇਸ ਸੈਕਟਰ ਨੂੰ ਜ਼ਿਆਦਾ ਕੋਈ ਅਹਿਮੀਅਤ ਨਹੀਂ ਦਿੱਤੀ।
ਜੀ। ਪਰ ਹਰੀ ਕ੍ਰਾਂਤੀ ਤਾਂ ਕਾਂਗਰਸ ਦੇ ਵੇਲੇ ਤੋਂ ਹੀ ਆਈ ਹੈ।
ਨਹੀਂ, ਸ਼ੁਰੂ ਉਹਨਾਂ ਤੋਂ ਹੋਈ, ਉਹਨਾਂ ਨੇ ਸ਼ੁਰੂ ਕਰੀ, ਪਰ ਕਰੀ ਤਾਂ ਕਿਸਾਨਾਂ ਨੇ।
ਜੀ।
ਉਹਨੂੰ ਜਦੋਂ ਤੁਸੀਂ ਧਿਆਨ ਨਾਲ ਕਰਦੇ ਹੋ ਫੇਰ ਹੀ ਅੱਛੇ ਤਰੀਕੇ ਨਾਲ ਹੁੰਦਾ, ਫੇਰ ਹੀ ਉਸ ਚੀਜ਼ ਦੇ ਵਿੱਚ ਵਾਧਾ ਹੁੰਦਾ।
ਜੀ ਜੀ।
ਹੱਡ ਭੰਨਵੀਂ ਮਿਹਨਤ ਕਰਕੇ ਕਿਸਾਨਾਂ ਨੇ ਇਹਦੀ ਪ੍ਰੋਡਕਸ਼ਨ 'ਚ ਵਾਧਾ ਕਰਿਆ, ਸਾਡਾ ਦੇਸ਼ ਦੇ ਅਨਾਜ ਦੇ ਭੰਡਾਰ ਭਰੇ
ਜੀ।
ਪਰ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਜਿਹੜੀ ਮਹਿੰਗਾਈ ਦੇ ਨਾਲ ਨਾਲ ਖੇਤੀਬਾੜੀ ਦੇ ਸੰਦ ਹੈ, ਫਰਟੀਲਾਈਜ਼ਰ ਹੈ, ਉਹ ਚੀਜ਼ਾਂ ਮਹਿੰਗੀਆਂ ਹੋ ਗਈਆਂ। ਮਸ਼ੀਨਰੀ ਦੇ ਨਾਲ ਦੇ ਜਿਹੜਾ ਪਾਰਟਸ ਆ ਉਹ ਵੀ ਮਹਿੰਗੇ ਹੋ ਗਏ, ਟਾਇਰ ਮਹਿੰਗੇ ਹੋ ਗਏ, ਹਰ ਚੀਜ਼ ਮਹਿੰਗੀ ਹੋ ਗਈ।
ਜੀ।
ਅਸੀਂ ਕੰਪੀਟੀਸ਼ਨ 'ਚ ਪੈ ਗਏ ਇੱਕ ਝਾੜ ਦੇ 'ਚ, ਉਹਦੇ ਨਾਲ ਅਸੀਂ ਇੱਕ ਪੈਸਟੀਸਾਈਡ ਵੀ ਥੋੜ੍ਹਾ ਜ਼ਿਆਦਾ ਪਾਉਣ ਲੱਗ ਗਏ।
ਜੀ।
ਉਹਦੇ 'ਤੇ ਵੀ ਸਾਨੂੰ ਝਾਤ ਮਾਰਨੀ ਚਾਹੀਦੀ ਹੈ, ਕਿਉਂਕਿ ਜਿਹੜੀ ਚੀਜ਼ ਅਸੀਂ ਵੀ ਖਾਣੀ ਹੈ ਜਾਂ ਜਿਹਨੂੰ ਅਸੀਂ ਭੇਜਣੀ ਆ ਉਹ ਵੀ ਸਾਡੇ ਕੋਈ ਭੈਣ ਭਰਾ ਸਾਡੇ ਦੇਸ਼ ਦੇ ਲੋਕ ਹੀ ਹੈ ਜਾਂ ਇਨਸਾਨ ਹੀ ਹੈ।
ਬਿਲਕੁਲ। ਬਿਲਕੁਲ। ਉਹਦੇ ਨਾਲ ਜ਼ਮੀਨ ਵੀ ਪੋਲਿਊਟਡ ਹੋਈ ਹੈ, ਪਾਣੀ ਵੀ ਪੋਲਿਊਟਡ ਹੋਇਆ।
ਸਾਡੀ ਜ਼ਮੀਨ ਵੀ ਖਰਾਬ ਹੋਈ ਹੈ।
ਜੀ।
ਸਾਡੀ ਜ਼ਮੀਨ ਦੇ ਜਿਹੜੇ ਪਾਣੀ ਦਾ ਪੱਧਰ ਹੈ, ਦੇਖੋ ਦੋ ਫਸਲਾਂ 'ਤੇ MSP ਪਹਿਲਾਂ ਚੱਲਦੀ ਸੀ, ਹੁਣ ਵੀ ਚੱਲ ਰਹੀ ਹੈ। 10 ਸਾਲ ਹੋ ਗਏ ਮੋਦੀ ਦੀ ਸਰਕਾਰ ਬਣੇ ਨੂੰ, ਝੋਨਾ ਅਤੇ ਕਣਕ ਹਰ ਸਾਲ MSP ਦੇ ਵਿੱਚ ਵਾਧਾ ਕਰਿਆ ਗਿਆ ਔਰ ਹਰ ਇੱਕ ਦਾਣਾ MSP ਦਾ ਕਣਕ ਅਤੇ ਝੋਨੇ 'ਤੇ ਖਰੀਦਿਆ ਗਿਆ।
ਜੀ।
ਸਭ ਤੋਂ ਵੱਡੀ ਪ੍ਰਾਪਤੀ ਭਾਰਤੀ ਜਨਤਾ ਪਾਰਟੀ ਦੀ ਇਹ ਹੈ, ਉਹਨਾਂ ਨੇ ਕਿਸਾਨ ਦੀ ਜੋ ਕਿਸਾਨ ਦੀ ਫਸਲ ਸੀ ਉਹਦਾ ਪੈਸਾ ਕਿਸਾਨ ਦੇ ਖਾਤੇ 'ਚ ਪਾਉਣਾ ਸ਼ੁਰੂ ਕਰਿਆ, ਆੜ੍ਹਤੀਏ ਦਾ ਆੜ੍ਹਤੀਏ ਦੇ ਖਾਤੇ 'ਚ ਪਾਉਣਾ ਸ਼ੁਰੂ ਕਰਿਆ ਔਰ ਮਜ਼ਦੂਰ ਦਾ ਮਜ਼ਦੂਰ ਦੇ ਖਾਤੇ 'ਚ।
ਜੀ। ਪਰ ਤੁਸੀਂ ਕਹਿ ਰਹੇ ਹੋ ਕਿ ਖਾਤਿਆਂ ਦੇ ਵਿੱਚ ਪੈਸੇ ਪਾਉਣੇ ਸ਼ੁਰੂ ਕੀਤੇ ਨੇ, MSP ਦਿੱਤੀ ਹੈ, ਮੁੱਲ ਦਿੱਤਾ ਹੈ ਫਸਲਾਂ ਦਾ, ਪਰ ਵਿਰੋਧ ਤਾਂ ਵੀ ਹੋ ਰਿਹਾ ਹੈ। ਵਿਰੋਧ ਦੇ ਪਿੱਛੇ ਦਾ ਕੀ ਕਾਰਨ ਹੈ?
ਇਸ ਵਿਰੋਧ ਦੇ ਵਿੱਚ ਨਾ ਕੁਛ ਰਾਜਨੀਤੀ ਵੀ ਝਲਕਦੀ ਹੈ।
ਇਹ ਰਾਜਨੀਤੀ ਕਿਸਾਨਾਂ ਦੀ ਹੈ ਜਾਂ ਫਿਰ ਬਾਹਰਲੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੀ ਰਾਜਨੀਤੀ ਹੈ, ਸਿਆਸੀ ਪਾਰਟੀਆਂ ਦੀ ਰਾਜਨੀਤੀ?
ਕੁਛ ਤਾਂ ਸਿਆਸੀ ਪਾਰਟੀਆਂ ਦੀ ਹੈ, ਕੁਛ ਇਹ ਜਿਹੇ ਜਿਹੜੇ ਕਿਸਾਨ ਆਗੂ ਹੈ ਉਹ ਕਈ ਅੱਜ ਕੱਲ੍ਹ ਰਾਜਨੀਤਿਕ ਬਣ ਗਏ।
ਪਾਰਟੀਆਂ ਵੀ ਬਣ ਗਈਆਂ ਨੇ।
ਪਾਰਟੀਆਂ।
ਐਸਕੇਐਮ ਰਾਜਨੀਤਿਕ ਹੈ, ਇੱਕ ਨਾਨ ਰਾਜਨੀਤਿਕ ਹੈ।
ਨੌਨ ਰਾਜਨੀਤਿਕ।
ਹਾਂਜੀ ਹਾਂਜੀ।
ਉਹ ਇੱਕ ਰਾਜਨੀਤੀ ਵੀ ਕਰ ਰਹੇ ਆ ਵੀ ਲੋਕਾਂ ਨੂੰ ਇਸ ਚੀਜ਼ ਨੂੰ ਭੜਕਾ ਰਹੇ ਆ ਵੀ ਕਿਉਂਕਿ ਕਿਸਾਨ ਦੇ ਨਾਂ ਤੇ ਰਾਜਨੀਤੀ ਕਰ ਰਹੇ ਆ। ਤੇ ਜੋ ਹੁਣ ਚੋਣ ਜਾਬਤਾ ਲਾਗੂ ਹੋਇਆ, ਇਸ ਟਾਈਮ ਜਿਵੇਂ ਸ਼ੰਭੂ ਬੈਰੀਅਰ ਤੇ ਰੋਕੀ ਬੈਠੇ ਆ ਜਾਂ ਕਿਤੇ ਵੀ ਅੰਦੋਲਨ ਹੋ ਰਿਹਾ, ਇਹ ਕਰਨਾ ਨਹੀਂ ਚਾਹੀਦਾ। ਵੋਟਾਂ ਦੇ ਵਿੱਚ ਜਾ ਕੇ ਗੱਲ ਰੱਖਣੀ ਚਾਹੀਦੀ ਹੈ। ਜਦੋਂ ਜਿਹਦੀ ਸਰਕਾਰ ਬਣ ਗਈ, ਫਿਰ ਉਹਦੇ ਨਾਲ ਗੱਲ ਕਰ ਲੈ। ਔਰ ਜੋ ਵੀ ਵੱਡੇ ਵੱਡੇ ਦੇਸ਼ਾਂ ਦੇ ਝਗੜੇ ਹੋ ਜਾਂਦੇ ਆ, ਦੇਖੋ ਜਰਮਨ ਦੀ ਉਦਾਹਰਨ ਲੈ ਲਓ, ਉਹ ਦੇਸ਼ ਵੰਡਿਆ ਗਿਆ ਸੀ, ਦੀਵਾਰ ਵਿੱਚ ਨਿਕਲ ਗਈ ਸੀ। ਮੁੜ ਕੇ ਹੌਲੀ ਹੌਲੀ ਵਾਰਤਾ ਹੋਈ, ਉਹ ਦੀਵਾਰ ਢਹਿ ਗਈ, ਲੋਕ ਇਕੱਠੇ ਹੋ ਗਏ। ਇਹ ਤਾਂ ਆਪਣੇ ਆਪਣੇ ਲੋਕ ਆ, ਕਿਸਾਨ ਕਿਹੜਾ ਬੇਗਾਨੇ ਆ, ਆਪਣੇ ਹੀ ਆ। ਸਰਕਾਰਾਂ ਵੀ ਆਪਣੇ ਲੋਕਾਂ ਦੀਆਂ ਆ। ਆਪਣੇ ਬੱਚੇ ਆ ਸਾਰੇ, ਆਪਣੇ ਮਾਂ ਪਿਓ ਆ ਜੋ ਵਿੱਚ ਤੁਰੇ ਫਿਰਦੇ ਆ। ਬਹਿ ਕੇ ਕਿਹੜੇ ਪਰਿਵਾਰ 'ਚ ਝਗੜਾ ਨਹੀਂ ਹੁੰਦਾ? ਮੁੜ ਕੇ ਬਹਿ ਕੇ ਗੱਲਬਾਤ ਹੁੰਦੀ ਹੈ, ਗੱਲਬਾਤ ਟੇਬਲ ਤੇ ਬਹਿ ਕੇ ਕਰਨੇ, ਸਮਝੌਤੇ ਹੋ ਜਾਣਗੇ। ਸਮਝੌਤੇ ਵਾਲੇ ਪਾਸੇ ਚੱਲਣਾ ਚਾਹੀਦਾ ਹੈ। ਔਰ ਦੇਖੋ, ਜਿਹੜੀਆਂ ਡਿਮਾਂਡਾਂ ਜੇ ਆਪਾਂ 10 ਰੱਖੀਏ, 10 'ਚੋਂ ਦੋ ਪੂਰੀਆਂ ਇਸ ਸਾਲ ਹੋ ਜਾਣ, ਦੋ ਅਗਲੇ ਸਾਲ ਹੋ ਜਾਣ, ਹੌਲੀ ਹੌਲੀ ਸਾਰੀਆਂ ਹੋ ਜਾਣ। ਪਰ ਕਿਸਾਨਾਂ ਦੀ ਗੱਲ ਵੀ ਸੁਣੀ ਜਾਵੇ, ਕੁਛ ਨਾ ਕੁਛ ਹੱਲ ਪਾਰਟੀਆਂ ਨੂੰ। ਸਾਡੀ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਥੋੜ੍ਹਾ ਬਹੁਤਾ ਇਹਨਾਂ ਦਾ ਵੀ ਧਿਆਨ ਨਾਲ ਗੱਲ ਸੁਣ ਕੇ ਜੋ ਉਹਨਾਂ ਦੇ ਜਾਇਜ਼ ਮਸਲੇ ਆ, ਉਹ ਹੱਲ ਕਰਨੇ ਚਾਹੀਦੇ। ਸਨਮਾਨ ਤੁਹਾਨੂੰ ਆਪਣੇ ਬੱਚੇ ਨੂੰ ਸਕੂਲ 'ਚ ਪੜ੍ਹਦੇ ਨੂੰ ਇੱਕ ਪੈਨਸਲ ਦਿੰਦੇ ਆ ਨਾ, ਜਾਂ ਆਪਾਂ ਜਦੋਂ ਸਪੋਰਟਸ ਕਰਾਉਣੇ ਇੱਕ ਛੋਟੀ ਸ਼ੀਲਡ ਦਿੰਦੇ ਆ ਵੀ ਫਲਾਨੇ ਬੰਦੇ ਨੂੰ ਸਨਮਾਨ ਦਿੱਤਾ ਗਿਆ।
ਬੱਚੇ ਨੂੰ ਹੌਸਲਾ ਹੋ ਜਾਂਦਾ।
ਹੌਸਲਾ ਹੋ ਜਾਂਦਾ। ਇਸੇ ਤਰ੍ਹਾਂ ਹੀ ਮੋਦੀ ਜੀ ਨੇ ਕਿਸਾਨਾਂ ਨੂੰ ਇੱਕ ਸਨਮਾਨ ਨਿਧੀ ਸ਼ੁਰੂ ਕਰੀ, ਇੱਕ ਸਨਮਾਨ ਦਿੱਤਾ, 6000 ਰੁਪਇਆ ਸਾਲ ਦਾ ਦੇਣਾ ਸ਼ੁਰੂ ਕਰਿਆ। 6000 ਪੰਜਾਬ ਦੇ ਕਿਸਾਨ ਲਈ ਕੋਈ ਵੱਡੀ ਅਮਾਉਂਟ ਨਹੀਂ ਹੈ, ਪਰ ਬਾਕੀ ਦੇਸ਼ ਦੇ ਹਿੱਸੇ 'ਚ ਜਿੱਥੇ ਬਹੁਤ ਹੀ ਖੇਤੀ ਕਰਨੀ ਔਖੀ ਆ, ਜਿੱਥੇ ਪਾਣੀ ਦੇ ਸਾਧਨ ਘੱਟ ਹੈ, ਜਿਨ੍ਹਾਂ ਕੋਲ ਲੋਕਾਂ ਕੋਲ ਸਾਧਨ ਘੱਟ ਹੈ, ਉਹਨਾਂ ਲਈ ਇਹ ਬਹੁਤ ਵੱਡੀ ਗੱਲ ਹੈ। ਪਰ ਸਨਮਾਨ ਜਦੋਂ ਹੁੰਦਾ, ਸਨਮਾਨ 1 ਰੁਪਈਏ ਦੇ ਵੱਡਾ ਹੁੰਦਾ, ਲੱਖ ਦਾ ਵੀ, 6000 ਦਾ ਵੀ ਬਹੁਤ ਵੱਡਾ ਸਨਮਾਨ ਤਾਂ ਮਿਲਿਆ ਨਾ ਕਿਸਾਨ ਨੂੰ, ਸਨਮਾਨ ਤਾਂ ਮਿਲਿਆ ਨਾ। ਉਹਦੇ 'ਚ 23,70,000 ਬੰਦੇ ਨੂੰ, ਕਿਸਾਨ ਨੂੰ ਕਿਸਾਨ ਸਨਮਾਨ ਨਿਧੀ ਜਦੋਂ 2018 ਸ਼ੁਰੂ ਹੋਈ, ਉਹ ਮਿਲੀ। ਪਰ ਉਸ ਤੋਂ ਬਾਅਦ ਪਹਿਲਾਂ ਕਾਂਗਰਸ ਸਰਕਾਰ, ਫਿਰ ਹੁਣ ਆਮ ਆਦਮੀ ਪਾਰਟੀ ਸਰਕਾਰ, ਇਹ ਸਿਰਫ ਹੁਣ ਮਿਲਦੀ ਹੈ 8 ਲੱਖ ਲੋਕਾਂ ਨੂੰ।
15 ਜੋ 8 ਦਾ ਹੀ ਅੰਕੜਾ ਰਹਿ ਗਿਆ।
ਹੁਣ 8 ਦਾ ਅੰਕੜਾ ਰਹਿ ਗਿਆ। ਉਹ 15 ਦਾ ਅੰਕੜਾ ਜਿਹੜਾ ਉਹ 15 ਦਾ ਅੰਕੜਾ ਸਾਡੀਆਂ ਸਟੇਟ ਸਰਕਾਰਾਂ ਨੇ ਖਰਾਬ ਕਰਤਾ। ਕਿਉਂ?
ਕਿਉਂਕਿ ਸਰ ਜਿਹੜਾ ਸਾਡੀ ਸਟੇਟ ਹੈ, ਖੇਤੀਬਾੜੀ ਹੈ ਜਾਂ ਕੁਛ ਵੀ ਹੈ, ਉਹ ਸਟੇਟ ਸਬਜੈਕਟ ਹੈ।
ਜੀ।
ਜਦੋਂ ਕੋਈ ਵੀ ਕੇਂਦਰ ਨੇ ਸਟੇਟ ਨੂੰ ਪੈਸਾ ਦੇਣਾ ਹੈ ਤਾਂ ਉਹਦੀ ਵੈਰੀਫਿਕੇਸ਼ਨ ਜਿਹੜੀ ਹੈ ਸਟੇਟ ਸਰਕਾਰ ਕਰਦੀ ਹੈ।
ਹੂੰ
ਜਿਹੜੀ ਇਹ ਕਿਸਾਨ ਸਨਮਾਨ ਨਿਧੀ ਹੈ, ਇਹਦੀ eKYC ਕਰਨੀ ਹੁੰਦੀ ਹੈ ਸਟੇਟ ਸਰਕਾਰ ਨੇ।
ਠੀਕ ਹੈ ਜੀ।
ਜਦੋਂ ਫਾਰਮ ਭਰਿਆ ਜਾਂਦਾ ਹੈ, ਆਧਾਰ ਕਾਰਡ ਲੱਗਦਾ ਉਹਦਾ, ਜ਼ਮੀਨ ਦੇ ਵੈਰੀਫਿਕੇਸ਼ਨ, ਉਹ ਥੱਲੇ ਕਾਫੀ ਵੱਡੀ ਮਾਤਰਾ 'ਚ ਹਜ਼ਾਰਾਂ ਦੇ ਹਿਸਾਬ ਨਾਲ ਇੱਕ ਬਣਾ ਕੇ ਚਾਰਟ, ਥੱਲੇ ਇੱਕ ਵਰਡਿੰਗ ਪਾ ਦਿੰਦੇ ਆ, eKYC still in process.
ਵੈਰੀਫਿਕੇਸ਼ਨ ਹੁੰਦੀ ਹੈ। ਹੂੰ ਹੂੰ ਹੂੰ
ਉਹ 15 ਲੱਖ ਕਿਸਾਨ ਜੋ ਇਸ ਚੀਜ਼ ਤੋਂ ਵਾਂਝਾ ਹੈ, ਕੀ ਕਦੇ ਕਿਸੇ ਕਿਸਾਨ ਯੂਨੀਅਨ ਨੇ ਇਹ ਗੱਲ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਾਇਆ?
ਜੀ, ਕਿ eKYC ਨਹੀਂ ਹੋ ਰਹੀ,
ਨਹੀਂ ਹੋ ਰਹੀ। ਉਹ 15 ਲੱਖ ਕਿਸਾਨਾਂ ਨੂੰ ਸਨਮਾਨ ਨਿਧੀ ਬੰਦ ਹੋ ਗਈ।
ਹੂੰ
ਕਦੇ ਵੀ ਕਿਸਾਨਾਂ ਯੂਨੀਅਨ ਜੋ ਹੈ, ਜੋ ਕਿਸਾਨਾਂ ਦੀ ਨੁਮਾਇੰਦਗੀ ਕਰਦੀ ਹੈ, ਉਹਨਾਂ ਨੇ ਕਦੇ ਪੰਜਾਬ ਸਰਕਾਰ ਖਿਲਾਫ ਇਹ ਆਵਾਜ਼ ਉਠਾਈ ਹੈ ਜਾਂ ਧਰਨਾ ਲਾਇਆ?
ਹੂੰ ਜੀ,
ਤੁਸੀਂ ਕਿਤੇ ਇਹ ਸੁਣਿਆ?
ਹੂੰ ਨਹੀਂ, ਹਾਲੇ ਤੱਕ ਤਾਂ ਫਿਲਹਾਲ ਨਹੀਂ ਸੁਣਿਆ ਕਿ KYC ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਪ੍ਰਦਰਸ਼ਨ ਵੇਖਿਆ ਗਿਆ ਹੋਵੇ।
ਵੇਖ, ਇਹ ਕਰਨਾ ਚਾਹੀਦਾ ਉਹਨਾਂ ਨੂੰ।
ਹੂੰ ਹੂੰ
ਸਾਡਾ ਪ੍ਰਯਾਸ ਹੈ, ਅਸੀਂ ਕਰ ਰਹੇ ਹਾਂ, ਅਸੀਂ ਜਿੰਨੀ ਕੋਸ਼ਿਸ਼ ਕਰਦੇ ਹਾਂ eKYC ਕਰਾਉਣੇ ਆ, ਪਰ ਜਿੰਨਾ ਚਿਰ ਪੰਜਾਬ ਸਰਕਾਰ ਦਾ ਜਿਹੜਾ ਸਿਸਟਮ ਹੈ ਉਹ ਇਹਨੂੰ ਸਹੀ ਤਰੀਕੇ ਨਾਲ ਨਹੀਂ ਕਰਦਾ, ਕਿਉਂਕਿ ਸਰਕਾਰ ਉਹਨਾਂ ਦੀ ਹੈ, ਆਮ ਆਦਮੀ ਪਾਰਟੀ ਦੀ, ਉਹ ਉਹਨਾਂ ਦਾ ਕੰਮ ਹੈ।
ਜੀ ਜੀ। ਹੂੰ ਅੱਛਾ, ਇਹਦਾ ਪ੍ਰਚਾਰ ਹੋਇਆ ਨੈਣੇਵਾਲ ਜੀ ਕਿ KYC ਕਰਾਓ, ਕਿਸਾਨਾਂ ਤੱਕ ਇਹ ਗੱਲ ਪਹੁੰਚੀ ਹੈ?
ਇਹ ਅਸੀਂ ਇਸ ਕਿਸਾਨਾਂ ਦੇ ਵਿੱਚ ਰੱਖਦੇ ਹਾਂ ਗੱਲ।
ਹੂੰ
ਦੂਸਰਾ, ਤੁਸੀਂ ਯੂਰੀਆ ਤੇ DAP ਖਰੀਦਦੇ ਹਾਂ ਆਪਾਂ ਨੂੰ 260-65 ਰੁਪਏ ਨੂੰ ਬੋਰੀ ਮਿਲਦੀ ਹੈ, ਉਹ ਬਣਦੀ ਕਿੰਨੇ ਦੀ ਹੈ?
ਹੂੰ
2200 2300 ਰੁਪਏ ਦੀ ਉਹ ਪ੍ਰੋਡਕਸ਼ਨ ਨਾਲ ਤਿਆਰ ਹੁੰਦੀ ਹੈ।
ਜੀ। ਹੂੰ
1800 ਕੁਛ ਰੁਪਏ ਉਹਦੇ ਤੇ ਸਬਸਿਡੀ ਮਿਲਦੀ ਹੈ।
ਜੀ।
ਐਡੀ ਵੱਡੀ ਸਬਸਿਡੀ, ਮੈਂ ਤੁਹਾਨੂੰ ਜਦੋਂ ਨੈਕਸਟ ਟਾਈਮ ਤੁਹਾਡੇ ਚੈਨਲ ਤੇ ਆਇਆ ਤਾਂ ਮੈਂ ਅੰਕੜੇ ਲੈ ਕੇ ਆਉਂਗਾ, ਆਪਾਂ ਅੰਕੜਿਆਂ ਨਾਲ ਡਿਸਕਸ ਕਰਾਂਗੇ।
ਹੂੰ
ਉਹ ਲੱਖਾਂ ਕਰੋੜਾਂ ਦੇ ਵਿੱਚ ਸਬਸਿਡੀ ਮਿਲਦੀ ਹੈ।
ਹੂੰ
ਜਦੋਂ ਵੀ ਯੂਰੀਏ DAP ਦਾ ਭਾਅ ਵਧਿਆ, ਉਸੇ ਟਾਈਮ ਹੀ ਕੇਂਦਰ ਸਰਕਾਰ ਨੇ ਉਹਦੀ ਸਬਸਿਡੀ ਵੀ ਉਨੀ ਨਾਲ ਹੀ ਵਧਾਤੀ ਜਿੰਨਾ ਭਾਅ ਵਧਿਆ।
ਜੀ, ਹੂੰ
ਕਿਸਾਨ ਤੇ ਬੋਝ ਨਹੀਂ ਪੈਣ ਦਿੱਤਾ,
ਠੀਕ ਹੈ। ਕਿਸਾਨਾਂ ਨੂੰ ਲਾਭ ਮਿਲਿਆ ਉਹਦਾ ਸਬਸਿਡੀ ਦਾ,
ਕਿਉਂਕਿ ਜੇ ਖਾਦ ਵੱਧ ਗਈ, ਉਹਦਾ ਰੇਟ ਵੱਧ ਗਿਆ, ਤਾਂ ਉਨੀ ਹੀ ਸਬਸਿਡੀ ਕੇਂਦਰ ਸਰਕਾਰ ਨੇ ਵਧਾ ਦਿੱਤੀ, ਪਰ ਕਿਸਾਨਾਂ ਤੇ ਬੋਝ ਨਹੀਂ ਪੈਣ ਦਿੱਤਾ।
ਹੂੰ ਜੀ,
ਉਹੀ 225-30 ਰੁਪਏ ਦਾ ਗੱਟਾ ਪੈਂਦਾ ਹੈ।
ਜੀ।
ਦੂਸਰਾ, ਜਿਹੜੀ ਸਬਸਿਡੀ ਦੇ ਨਾਲ ਨਾਲ ਇੱਕ ਸਾਡੀ ਖੇਤੀਬਾੜੀ ਦੇ ਸੰਦਾਂ ਤੇ ਸਬਸਿਡੀ ਮਿਲਦੀ ਹੈ।
ਬਿਲਕੁਲ।
ਉਹਦਾ ਬਹੁਤ ਹਿੱਸਾ ਜਿਹੜੀ ਸਬਸਿਡੀ ਦੇ ਵਿੱਚ ਮਿਡਲ ਮੈਨ ਆ ਨਾ, ਉਹ ਲੈ ਜਾਂਦੇ ਆ, ਕਿਸਾਨਾਂ ਨੂੰ ਸਹੀ ਇਹਦਾ ਲਾਭ ਨਹੀਂ ਮਿਲਦਾ।
ਯਾਨੀ ਕਿਸਾਨਾਂ ਨੂੰ ਇਹ ਪ੍ਰੋਸੈਸ ਪਤਾ ਹੀ ਨਹੀਂ ਵੀ ਅਸੀਂ ਸਬਸਿਡੀ ਲੈਣੀ ਕਿਵੇਂ ਆ।
ਪਤਾ ਹੀ ਲੈਣੀ ਕੀ ਹੈ। ਤੁਸੀਂ ਟਰੈਕਟਰ ਦੀ ਗੱਲ ਲੈ ਲਓ, ਏਜੰਸੀ 'ਚੋਂ ਟਰੈਕਟਰ ਜਦੋਂ ਨਵਾਂ ਲੈਣਾ ਹੈ, ਨਵੇਂ ਟਰੈਕਟਰ 'ਤੇ ਆਟੋਮੈਟਿਕਲੀ 50,000 ਰੁਪਈਆ ਸਬਸਿਡੀ ਹੈ, ਸੈਂਟਰ ਸਰਕਾਰ ਦਿੰਦੀ ਹੈ।
ਹੂੰ। ਠੀਕ ਹੈ। ਠੀਕ ਹੈ।
ਪਰ ਜਿਹੜੀ ਏਜੰਸੀਆਂ ਦੇ ਮਾਲਕ ਹੈ ਉਹ ਜ਼ਿਮੀਂਦਾਰਾਂ ਨੂੰ ਦੱਸਦੇ ਨਹੀਂ, ਉਹ ਸਿਰਫ ਕਹਿੰਦੇ ਜੀ ਇਹ ਟਰੈਕਟਰ 5 ਲੱਖ ਦਾ ਹੈ, ਤੁਹਾਨੂੰ ਅਸੀਂ 4.5 ਦਾ ਦੇਣਾ ਹੈ।
ਹੂੰ।
ਇਹ ਨਹੀਂ ਦੱਸਦੇ ਵੀ 50,000 ਰੁਪਈਆ ਕੇਂਦਰ ਸਰਕਾਰ ਸਬਸਿਡੀ ਦੇ।
ਜੀ।
ਯਾਨੀ ਇਹ ਗੱਲਾਂ ਲੋਕਾਂ 'ਚ ਜਾਣੀਆਂ ਚਾਹੀਦੀਆਂ, ਲੋਕਾਂ 'ਚ ਅਸੀਂ ਵੀ ਰੱਖਦੇ ਹਾਂ। ਅਤੇ ਮੈਂ ਜਦੋਂ ਨੈਕਸਟ ਟਾਈਮ ਆਇਆ ਤੁਹਾਡੇ ਕੋਲ ਅੰਕੜੇ ਲੈ ਕੇ ਆਉਂਗਾ, ਆਪਾਂ ਇੱਥੇ ਸਾਰੀ ਡਿਸਕਸ ਕਰਾਂਗੇ।
ਹੂੰ।
ਅਤੇ ਅੱਜ ਮੈਨੂੰ ਵੈਸੇ ਤੁਹਾਡੇ ਨਾਲ ਮੇਲ ਹੋਇਆ ਅਤੇ ਆਪਾਂ ਕੁਛ ਮੋਟੀਆਂ ਮੋਟੀਆਂ ਗੱਲਾਂ ਕਰਦੇ ਹਾਂ।
ਜੀ।
ਬਾਕੀ ਜਿਹੜੇ ਵਿਰੋਧ ਦੀ ਗੱਲ ਹੈ, ਇੱਥੇ ਦੋ ਫਸਲਾਂ 'ਤੇ ਸਬਸਿਡੀ ਮਿਲਦੀ ਹੈ, ਝੋਨੇ ਅਤੇ ਕਣਕ 'ਤੇ, ਸੈਂਟਰ ਸਰਕਾਰ ਦਿੰਦੀ ਹੈ, ਦਾਣਾ ਦਾਣਾ ਚੁੱਕਦੀ ਹੈ।
ਹੂੰ। ਠੀਕ ਹੈ।
ਸਾਡੀ ਪੰਜਾਬ ਸਰਕਾਰ ਕਿਹੜੀ ਫਸਲ 'ਤੇ MSP ਦਿੰਦੀ ਹੈ?
ਹੂੰ।
ਜਿਹੜੀ ਇੱਕ ਇਹਨਾਂ ਦੀ ਮਿਨਿਸਟਰ ਚੁਟਕੀਆਂ ਮਾਰ ਕੇ ਕਹਿੰਦੀ ਸੀ MSP ਅਸੀਂ ਸਕਿੰਟਾਂ 'ਚ ਦੇ ਦਿਆਂਗੇ, ਉਹਨਾਂ ਨੇ 2 ਸਾਲਾਂ ਦੇ ਵਿੱਚ ਕਿਹੜੀ ਫਸਲ 'ਤੇ MSP ਦਿੱਤੀ ਹੈ?
ਜੀ। ਉਹਨਾਂ ਦਾ ਤਾਂ ਹੁਣ ਬਿਆਨ ਵੀ ਆਇਆ, ਉਹ ਕਹਿੰਦੇ ਵੀ ਇਹ ਤਾਂ ਸੈਂਟਰ ਦੇ ਹੱਥ ਹੈ, ਅਸੀਂ ਸਾਡੇ ਹੱਥ ਦਾ ਮਸਲਾ ਹੀ ਨਹੀਂ ਹੈ।
ਕਿਉਂ ਨਹੀਂ ਹੈ? ਕਿਉਂ ਨਹੀਂ ਹੈ? ਸਟੇਟ ਚਲਾਉਂਦੇ, ਸਟੇਟ ਦੀ ਇੰਡੀਪੈਂਡੈਂਟ ਸਰਕਾਰ ਹੈ।
ਹੂੰ।
ਕੇਂਦਰ ਕੁਛ ਦੇ ਰਿਹਾ ਹੈ, ਕੁਛ ਸਟੇਟ ਦਾ ਵੀ ਫਰਜ਼ ਹੈ। ਟੈਕਸ ਨਹੀਂ ਲੈਂਦੇ ਲੋਕਾਂ ਤੋਂ, ਉਹ ਨਹੀਂ, ਉਹ ਸਰਕਾਰ ਨਹੀਂ ਚਲਾਉਂਦੇ।
ਹੂੰ। ਜੀ।
ਫਿਰ ਉਹ ਕੇਂਦਰ ਨੂੰ ਸੰਭਾਲ ਦੇਣਾ ਸਰਕਾਰ ਵੀ ਤੁਸੀਂ ਜੇ ਕੇਂਦਰ ਤੋਂ ਸਾਰਾ ਕੁਛ ਲੈਣਾ ਹੈ, ਫਿਰ ਉਹ ਆਪ ਕਾਹਦੇ ਵਾਸਤੇ ਬੈਠੇ ਹੋ?
ਹੂੰ। ਹੂੰ।
ਦੂਸਰੀ ਗੱਲ, 14ਵਾਂ ਵਿੱਤ ਕਮਿਸ਼ਨ ਤੇ 15ਵਾਂ ਵਿੱਤ ਕਮਿਸ਼ਨ, ਇਹਦੇ ਵਿੱਚ ਦੇਖੋ ਸਾਡੀ ਕਿਸਾਨੀ ਸਾਰੀ ਪਿੰਡਾਂ 'ਚ ਬੈਠੀ ਹੈ ਤੇ ਮਜ਼ਦੂਰ ਭਾਈਚਾਰਾ, ਵਪਾਰੀ ਵਰਗ ਵੀ ਥੋੜ੍ਹਾ ਪਿੰਡਾਂ 'ਚ ਬੈਠਾ, ਜ਼ਿਆਦਾ ਸ਼ਹਿਰਾਂ 'ਚ ਬੈਠਾ।
ਜੀ। ਹੂੰ।
14ਵੇਂ 15ਵੇਂ ਵਿੱਤ ਕਮਿਸ਼ਨ ਦੇ ਪਿਛਲੇ 2 ਸਾਲਾਂ ਦੇ ਵਿੱਚ ਪੰਚਾਇਤਾਂ ਨੂੰ ਫੰਡ ਆਏ ਆ।
ਠੀਕ ਹੈ।
ਕਿਸੇ ਛੋਟੀ ਪੰਚਾਇਤ ਨੂੰ 15 ਲੱਖ ਹੈ, ਕਿਸੇ ਨੂੰ 20, ਕਿਸੇ ਨੂੰ 40, ਬੜੇ ਬੜੀਆਂ ਪੰਚਾਇਤਾਂ ਨੂੰ ਤਾਂ 50 50, ਕਈ ਜਿਹੜੇ 13, 14, 15 ਹਜ਼ਾਰ ਵਾਲੇ ਪਿੰਡ ਆ ਉਹਨਾਂ ਨੂੰ ਤਾਂ ਕਰੋੜਾਂ 'ਚ ਫੰਡ ਆਇਆ, ਸੈਂਟਰ ਸਰਕਾਰ ਤੋਂ ਸਿੱਧਾ ਆਇਆ।
ਠੀਕ ਹੈ।
2 ਸਾਲਾਂ ਦੇ ਵਿੱਚ ਤੁਸੀਂ ਕਿਸੇ ਪੰਚਾਇਤ 'ਚ ਜਾਓ, ਉਹਨਾਂ ਤੋਂ ਉਹਨਾਂ ਦੇ ਅਕਾਊਂਟ ਨੰਬਰ ਲਓ, ਉੱਥੋਂ ਦੇਖੋ ਵੀ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਚਾਇਤਾਂ ਨੂੰ ਕਿੰਨਾ ਪੈਸਾ ਦਿੱਤਾ।
ਠੀਕ ਹੈ।
ਇੱਕ ਕੌਡੀ ਨਹੀਂ ਦਿੱਤੀ।
ਹੂੰ।
ਪਰ ਪੰਜਾਬ ਸਰਕਾਰ ਇਹੀ ਰੌਲਾ ਪਾਈ ਜਾਂਦੀ ਵੀ ਕਿ ਕੇਂਦਰ ਸਰਕਾਰ ਸਾਨੂੰ ਫੰਡ ਨਹੀਂ ਦਿੰਦੀ, ਸਾਨੂੰ ਪੈਸੇ ਨਹੀਂ ਦਿੰਦੀ। ਪਰ ਇੰਨਾ ਕੁਛ ਮਿਲਦੇ ਹੋਏ ਵੀ ਅਸਲੀ ਲੋਕਾਂ ਕੋਲੇ ਆਵਾਜ਼ ਸਹੀ ਨਹੀਂ ਜਾਂਦੀ।
ਹੂੰ।
ਦੂਸਰੀ ਗੱਲ ਆ ਗਈ ਕਿਸਾਨਾਂ ਦੇ ਵਿਰੋਧ ਦੀ। ਪਹਿਲੀ ਗੱਲ ਤਾਂ ਦੇਖੋ, ਜਥੇਬੰਦੀਆਂ ਬਣਨੀਆਂ ਚਾਹੀਦੀਆਂ, ਕਿਸਾਨਾਂ ਦੀ ਬਣਨੀ ਚਾਹੀਦੀ, ਆੜ੍ਹਤੀਆਂ ਦੀ ਬਣਨੀ ਚਾਹੀਦੀ, ਹਰ ਇੱਕ ਦੀ ਬਣਨੀ ਚਾਹੀਦੀ ਹੈ। ਅੱਜ ਸਾਡੇ ਕੀ ਹੋ ਗਿਆ, ਹਰ ਜਥੇਬੰਦੀ ਦੇ ਵਿੱਚ ਕਿਸੇ 'ਚ 2 ਹੈ, ਕਿਸੇ 'ਚ 4 ਹੈ, ਕਿਸੇ 'ਚ 5 ਹੈ।
ਹੂੰ।
ਪਰ ਸਾਡੀਆਂ ਕਿਸਾਨ ਜਥੇਬੰਦੀਆਂ ਕਿੰਨੀਆਂ? 64 ਤੋਂ ਕ੍ਰੋਸ ਕਰ ਗਈਆਂ, ਗਿਣਤੀ 'ਚ ਤਾਂ ਬਹੁਤ ਜ਼ਿਆਦਾ ਹੈ।
ਜੀ। ਹੂੰ।
ਦੇਖੋ, ਵਿਰੋਧੀ ਤੁਹਾਡੀ ਪਾਰਟੀ ਦੇ ਖਿਲਾਫ ਵੀ, ਸਰਕਾਰ ਦੇ ਖਿਲਾਫ ਵੀ ਵਿਰੋਧੀ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਹਾਡਾ ਵਿਰੋਧ ਨਹੀਂ ਹੋਊਗਾ ਤਾਂ ਤੁਹਾਡੀਆਂ ਜਿਹੜੀਆਂ ਖਾਮੀਆਂ ਤੁਹਾਨੂੰ ਨਹੀਂ ਪਤਾ ਲੱਗਣੀਆਂ।
ਜੀ।
ਜਿਹੜਾ ਇਹ ਵਿਰੋਧ ਕਰ ਰਹੇ ਆ, ਜਿਹੜੀ ਗੱਲ ਦਾ ਕੋਈ ਜਾਇਜ਼ ਹੈ, ਹਾਂ ਖੇਤੀਬਾੜੀ ਘਾਟੇ ਦਾ ਸੌਦਾ ਹੈ, ਇਹਨੂੰ ਸਹੀ ਕਰਨਾ ਸਰਕਾਰਾਂ ਦਾ ਵੀ ਕੰਮ ਹੈ ਅਤੇ ਨਾਲ ਸਾਡੇ ਕਿਸਾਨਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ।
ਜੀ।
ਇੱਕ ਤਾਂ ਸਾਨੂੰ ਫਰਟੀਲਾਈਜ਼ਰ ਵਗੈਰਾ, ਖਾਦਾਂ ਵਗੈਰਾ ਦਾ ਇਸਤੇਮਾਲ ਘੱਟ ਕਰਨਾ ਚਾਹੀਦਾ ਤਾਂ ਕਿ ਸਾਡੀ ਗੁਣਵੱਤਾ ਧਰਤੀ ਦੀ ਵੀ ਸਹੀ ਬਣੀ ਰਹੇ ਅਤੇ ਸਾਡੇ ਖਾਣ ਵਾਲੀਆਂ ਚੀਜ਼ਾਂ ਵੀ ਵਧੀਆ ਬਣਨ।
ਆਰਗੈਨਿਕ ਖੇਤੀ ਲਈ ਹੈ ਕੋਈ ਸਕੀਮ ਸੈਂਟਰ ਦੀ?
ਅਸੀਂ ਔਰਗੈਨਿਕ ਖੇਤੀ ਲਈ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਵੀ ਔਰਗੈਨਿਕ ਖੇਤੀ ਕਰੋ, ਮਿਲਟਸ 'ਤੇ ਕਰੋ। ਮਿਲਟਸ ਜਿਹੜੀ ਅੱਜ ਕੱਲ੍ਹ ਮੋਟਾ ਅਨਾਜ ਜਿਹਨੂੰ ਕਿਹਾ ਜਾਂਦਾ, ਜਿਵੇਂ ਅੱਗੇ ਅਸੀਂ ਸਵੇਰੇ ਉੱਠ ਕੇ ਖਿਚੜੀ ਖਾਂਦੇ ਸੀ, ਕਿੱਧਰ ਗਈ ਖਿਚੜੀ?
ਜੀ। ਅੱਜ ਕੱਲ੍ਹ ਤਾਂ ਲੋਕ ਓਟਸ ਖਾਂਦੇ ਆ।
ਬਾਜਰੇ ਦੀ ਰੋਟੀ ਖਾਂਦੇ ਸੀ। ਉਹ ਓਟਸ ਇੱਕ ਤਰ੍ਹਾਂ ਦਾ ਨਾ ਇਹ ਇੱਕ ਦੇਖੋ ਹਾਈ ਸੁਸਾਇਟੀ ਦਾ ਗੱਲ ਹੈ। ਅਸੀਂ ਚਾਹੁੰਦੇ ਹਾਂ ਜਿਹੜਾ ਥੱਲੇ ਸਾਡਾ ਗਰੀਬ ਵਰਗ ਪਿੰਡਾਂ ਦੇ ਵਿੱਚ ਰਹਿੰਦਾ, ਸਾਡੀ ਵੱਡੀ 85% ਆਬਾਦੀ ਪਿੰਡਾਂ 'ਚ ਰਹਿੰਦੀ ਹੈ।
ਜੀ।
ਪਿੰਡਾਂ ਦੇ ਵਰਗ ਦੇ ਵਿੱਚ ਲੋਕ ਜਿਵੇਂ ਅੱਗੇ ਦਾਣੇ ਭੁੰਨ ਕੇ ਖਾਣੇ, ਖਿਚੜੀ ਖਾਣੀ, ਠੀਕ ਹੈ, ਚੂਰੀ ਕੁੱਟ ਲੈਣੀ, ਮਿੱਸੀ ਰੋਟੀ ਖਾਣੀ ਛੋਲਿਆਂ ਦੀ, ਬਾਜਰੇ ਦੀ ਰੋਟੀ ਖਾਣੀ, ਉਹਨਾਂ ਨਾਲ ਅਸੀਂ ਰਿਸ਼ਟ ਪੁਸ਼ਟ ਰਹਿੰਦੇ ਸੀ, ਸਾਡੇ ਸਰੀਰ ਵਧੀਆ ਸੀ।
ਚੂਰੀ ਕੁੱਟ ਲੈਣੀ, ਜੀ।
ਹੁਣ ਦੇਖੋ ਝੋਨਾ ਅਸੀਂ ਬੀਜਦੇ ਹਾਂ, ਸਾਡੀ ਫਸਲ ਹੀ ਨਹੀਂ, ਅਸੀਂ ਖਾਂਦੇ ਨਹੀਂ ਉਹਨੂੰ, ਪਰ ਅਸੀਂ ਮਣਾ ਮੂੰਹ ਇਹਦੇ 'ਚ ਪਾਣੀ ਖਰਾਬ ਕਰ ਰਹੇ ਹਾਂ।
ਜੀ।
ਲੰਬੇ ਟਾਈਮ ਤੱਕ ਜੇ ਅਸੀਂ ਝੋਨੇ ਤੋਂ ਇਹਨੂੰ ਘਟਾ ਕੇ ਕੋਈ ਹੋਰ ਫਸਲ ਵੱਲ, ਡਿਵਰਸੀਫਿਕੇਸ਼ਨ ਵੱਲ ਨਹੀਂ ਗਏ, ਤਾਂ ਅਸੀਂ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ ਉਹਨੂੰ ਅਸੀਂ ਪਾਣੀ ਕੀ ਛੱਡ ਕੇ ਜਾਵਾਂਗੇ? ਇਸ ਕਰਕੇ ਸਾਨੂੰ ਅੱਜ ਸੋਚਣ ਦੀ ਲੋੜ ਹੈ। ਠੀਕ ਹੈ, ਅਸੀਂ ਝੋਨਾ ਜੇ ਅੱਜ ਇੱਕਦਮ ਛੱਡਦੇ ਹਾਂ, ਸਾਡਾ ਸੈਲਰ ਐਸੋਸੀਏਸ਼ਨ ਹੈ, ਹੋਰ ਸਾਡੇ ਆੜ੍ਹਤੀਏ ਜਾਂ ਲੇਬਰ ਇਸ ਚੀਜ਼ ਨਾਲ ਜੁੜੀ ਵੀ ਹੈ, ਇੱਕਦਮ ਨਹੀਂ ਛੱਡਣਾ ਚਾਹੀਦਾ, ਪਰ ਇਹਨੂੰ ਹੌਲੀ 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 ਕਰਕੇ ਘਟਾ ਕੇ ਕਿਸੇ ਹੋਰ ਫਸਲਾਂ ਵੱਲ, ਜਿਵੇਂ ਕਿਸੇ ਏਰੀਏ 'ਚ ਮਿਰਚ ਹੋ ਸਕਦੀ ਹੈ, ਕਿਸੇ 'ਚ ਟਮਾਟਰ ਹੋ ਸਕਦਾ, ਕਿਸੇ 'ਚ ਬਾਜਰਾ ਹੋ ਸਕਦਾ, ਮੱਕੀ ਹੋ ਸਕਦੀ ਹੈ, ਸਾਨੂੰ ਹੋਰ ਫਸਲਾਂ ਵੱਲ ਧਿਆਨ ਦੇ ਕੇ ਉਹਨਾਂ ਨੂੰ ਡਿਵਰਸੀਫਿਕੇਸ਼ਨ ਵੱਲ ਲਿਜਾਣਾ ਚਾਹੀਦਾ, ਥੋੜ੍ਹਾ ਝੋਨੇ ਨੂੰ ਘਟਾਉਣਾ ਚਾਹੀਦਾ। ਕਿਸਾਨ ਕਿਸਾਨੀ ਦੀ ਗੱਲ ਕਰਨ, ਵਪਾਰ ਵਪਾਰੀ ਦੀ ਆਪਦੀ ਗੱਲ ਰੱਖਣ, ਹਰ ਜੇ ਗੱਲ ਜਿਹੜੀ ਕੋਈ ਸੰਸਥਾ ਦੀ ਗੱਲ ਰੱਖੇ, ਉਹਨੂੰ ਆਪਦੀ ਮੰਗ ਰੱਖਣ ਦਾ ਹੱਕ ਹੈ, ਉਹਨੂੰ ਉਹਦੇ 'ਤੇ ਧਰਨਾ ਦੇਣ ਦਾ ਹੱਕ ਹੈ, ਉਹਨੂੰ ਮੁਜ਼ਾਹਰਾ ਕਰਨ ਦਾ ਹੱਕ ਹੈ। ਜਿਸ ਤਰ੍ਹਾਂ ਹੁਣ ਇਲੈਕਸ਼ਨ ਚੱਲ ਰਹੇ ਆ, ਇਲੈਕਸ਼ਨ ਦੇ ਵਿੱਚ ਜਾਣ ਪਿੰਡਾਂ 'ਚ
ਜੀ। ਵਿਰੋਧ ਠੀਕ ਲੱਗਦਾ ਕਿ ਤੁਹਾਨੂੰ ਕਿ ਉਹਨਾਂ ਦਾ ਹੱਕ ਹੈ?
ਹੱਕ ਉਹਨਾਂ ਦਾ, ਪਰ ਵਿਰੋਧ ਦਾ ਵੀ ਇੱਕ ਤਰੀਕਾ ਸਹੀ ਅਪਣਾਉਣਾ ਚਾਹੀਦਾ। ਲੋਕਾਂ ਦੇ ਘਰਾਂ 'ਚ ਜਾਣ, ਉਹਨਾਂ ਨੂੰ ਦੱਸਣ ਵੀ ਬੀਜੇਪੀ ਪਾਰਟੀ ਭਾਈ ਸਹੀ ਨਹੀਂ, ਇਹਨਾਂ ਨੂੰ ਵੋਟ ਨਾ ਪਾਓ। ਪਰ ਕੈਂਡੀਡੇਟ ਨੂੰ ਉਹ ਉਸ ਦਾ ਸਪੀਚ ਕਰ ਰਿਹਾ, ਤੁਸੀਂ ਉਹਨੂੰ ਜਾ ਕੇ ਇੰਟਰਪਟ ਕਰਦੇ ਹੋ, ਉਹਨੂੰ ਤੁਸੀਂ ਭੱਦੇ ਸ਼ਬਦ ਬੋਲਦੇ ਹੋ, ਉਹਨੂੰ ਤੁਸੀਂ ਨਾਅਰੇ ਲਾ ਕੇ ਕਰਦੇ ਹੋ, ਉਹਨੂੰ ਲੋਕਾਂ ਨੂੰ ਮਿਲਣ ਨਹੀਂ ਦੇ ਰਹੇ। ਜਿਹੜੇ ਲੋਕਲ ਸਾਡੇ ਪਿੰਡਾਂ ਦੇ ਵਿੱਚ ਕਈ ਗਰੀਬ ਤਬਕਾ ਹੈ ਜਾਂ ਕਮਜ਼ੋਰ ਲੋਕ ਹੈ ਜਿਹੜੇ ਸਾਨੂੰ ਮਿਲਣਾ ਚਾਹੁੰਦੇ ਆ, ਉਹਨਾਂ 'ਤੇ ਦਹਿਸ਼ਤ ਪਾਉਣੇ ਆ ਵੀ ਤੁਸੀਂ ਇਹਨਾਂ ਦੀ ਮੀਟਿੰਗ ਕਿਵੇਂ ਕਰਾਈ, ਉੱਥੇ ਮੁਜ਼ਾਹਰਾ ਕਰਦੇ ਹੋ।
ਜੀ।
ਇਹ ਗਲਤ ਹੈ। ਸਾਡੇ ਖਿਲਾਫ, ਉਹ ਬੀਜੇਪੀ ਦੇ ਖਿਲਾਫ ਉਹਨਾਂ ਨੂੰ ਬੋਲਣ ਦਾ ਪੂਰਾ ਅਧਿਕਾਰ ਹੈ।
ਜੀ।
ਜਾ ਕੇ ਲੋਕਾਂ ਨੂੰ ਕਹਿਣ, ਜੇ ਉਹ ਵੋਟ ਰਾਜ ਆ ਸਾਡੇ, ਉੱਥੇ ਲੋਕਾਂ ਨੂੰ ਕਹਿਣ ਵੀ ਇਹਨੂੰ ਭਾਈ ਵੋਟ ਨਾ ਪਾਓ, ਇਹ ਸਾਡੇ ਨਾਲ ਇਹਨਾਂ ਨੇ ਗਲਤ ਕਰਿਆ।
ਹੂੰ
ਉਹ ਲੋਕਾਂ ਨੇ ਸੋਚਣਾ ਵੀ ਅਸੀਂ ਗਲਤ ਹੈ ਕਿ ਠੀਕ ਹੈ।
ਹੂੰ ਬਿਲਕੁਲ।
ਉਹ ਜੱਜ ਨਹੀਂ ਬਣ ਸਕਦੇ,
ਫੈਸਲਾ ਲੋਕਾਂ ਨੂੰ ਆਪ ਕਰਨਾ ਪੈਣਾ ਹੈ।
ਆਪ ਕਰਨਾ ਪੈਣਾ।
ਹੂੰ
ਉਹ ਜੱਜ ਨਹੀਂ ਹੈ, ਅਸੀਂ ਵੀ ਜੱਜ ਨਹੀਂ ਹੈ। ਅਸੀਂ ਵੀ ਲੋਕਾਂ ਕੋਲ ਜਾ ਕੇ ਆਪਦੀ ਗੱਲ ਰੱਖਾਂਗੇ, ਲੋਕ ਸਾਨੂੰ ਚੰਗੇ ਲੱਗਣਗੇ, ਸਾਨੂੰ ਵੋਟ ਪਾ ਦੇਣਗੇ।
ਜੀ।
ਜੇ ਅਸੀਂ ਦੇਸ਼ ਲਈ, ਲੋਕਾਂ ਲਈ ਗਲਤ ਕੰਮ ਕਰਿਆ, ਕੋਈ ਮਾੜੇ ਕੰਮ ਕਰਿਆ, ਲੋਕਾਂ ਨੇ ਸਾਨੂੰ ਵੋਟ ਨਹੀਂ ਦੇਣੀ, ਸਾਨੂੰ ਪਾਸੇ ਕਰ ਦੇਣਾ।
ਹੂੰ ਬਿਲਕੁਲ।
ਜਿਵੇਂ ਅੱਗੇ ਆਮ ਆਦਮੀ ਪਾਰਟੀ ਜਿਤਾ ਕੇ ਲੋਕਾਂ ਨੇ ਸਾਰੀਆਂ ਪਾਰਟੀਆਂ ਪਾਸੇ ਕਰੀਆਂ, ਇਸ ਤਰ੍ਹਾਂ ਜੇ ਸਾਡੇ ਕੰਮ ਨਹੀਂ ਚੰਗੇ ਲੱਗਣਗੇ, ਸਾਡੀਆਂ ਨੀਤੀਆਂ ਚੰਗੀਆਂ ਨਹੀਂ ਲੱਗਣਗੀਆਂ, ਤੇ ਵੋਟ ਦੇ ਕੇ ਸਾਨੂੰ ਲੋਕ ਪਾਸੇ ਕਰ।
ਜੀ। ਹੂੰ ਜੀ।
ਪਰ ਅੱਜ ਦੇਸ਼ ਵਿਦੇਸ਼ ਦੇ ਵਿੱਚ ਜੇ ਸਾਡਾ ਇੰਡੀਆ ਦਾ, ਸਾਡੇ ਪੰਜਾਬੀ ਭਾਈਚਾਰੇ ਦਾ ਨਾਂ ਹੈ, ਸਾਡੀ ਇੱਜ਼ਤ ਹੈ, ਤਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਜੋ ਵੀ ਦੇਸ਼ ਲਈ ਬਾਰਡਰ ਸਿਕਿਉਰਿਟੀ 'ਤੇ ਕੰਮ ਕਰਿਆ, ਫੋਰਨ ਪਾਲਿਸੀ 'ਤੇ ਕੰਮ ਕਰਿਆ, ਥੱਲੇ ਲੋਕਾਂ ਲਈ ਕੰਮ ਕਰਿਆ, ਘਰ ਘਰ ਗਰੀਬ ਘਰਾਂ 'ਚ ਲੈਟਰੀਨਾਂ ਬਣਾਈਆਂ, ਗੈਸਾਂ ਦੇ ਚੁੱਲ੍ਹੇ ਦਿੱਤੇ ਗਰੀਬ ਘਰਾਂ 'ਚ, ਛੋਟੀਆਂ ਛੋਟੀਆਂ ਚੀਜ਼ਾਂ ਦੀ ਜਿਹੜੀ ਲੋਕਾਂ ਨੂੰ ਜ਼ਰੂਰਤ ਸੀ ਉਹਨਾਂ ਵੱਲ ਵੀ ਧਿਆਨ ਦਿੱਤਾ ਗਿਆ।
ਹੂੰ ਜੀ।
ਵੱਡੇ ਵੱਡੇ ਜਿਹੜੇ ਪ੍ਰੋਜੈਕਟ ਸੀ, ਵੱਡੇ ਸਮੁੰਦਰੀ ਜਹਾਜ਼ ਜਿਹੜੇ ਨੇਵੀ ਦੇ ਉਹ ਬਣੇ।
ਹੂੰ
ਅਸੀਂ ਨਵੀਂ ਟੈਕਨੋਲੋਜੀ ਵੱਲ, ਅਸੀਂ ਇਸਰੋ ਦੇ ਵਿੱਚ ਵੀ ਜੋ ਅਸੀਂ ਨਵੇਂ ਆਪਣਾ ਉਹ ਗ੍ਰਹਿ ਭੇਜਿਆ, ਉਪਗ੍ਰਹਿ, ਅਸੀਂ ਉਹ ਉਸ ਪਾਸੇ ਨੂੰ ਵੀ ਗਏ ਹਾਂ, ਥੱਲੇ ਗਰਾਊਂਡ 'ਤੇ ਵੀ ਕੰਮ ਕਰਿਆ।
ਜੀ ਜੀ। ਹੂੰ
ਵੀ ਅਸੀਂ ਦੇਸ਼ ਨੂੰ ਇਸ ਭਾਰਤੀ ਜਨਤਾ ਪਾਰਟੀ ਨੇ ਨਰਿੰਦਰ ਮੋਦੀ ਜੀ ਦੀ ਅਗਵਾਈ ਥੱਲੇ ਬਹੁਤ ਮਜ਼ਬੂਤ ਕੀਤਾ।
ਜੀ। ਅੱਛਾ ਦਰਸ਼ਨ ਜੀ, ਆਖਰੀ ਸਵਾਲ ਜਾਣ ਤੋਂ ਪਹਿਲਾਂ ਇੱਕ ਆਖਰੀ ਸਵਾਲ ਇਹ ਕਿ ਸਟਾਰ ਪ੍ਰਚਾਰਕ ਦੇ ਤੌਰ ਤੇ ਖੁਦ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ। ਪਿਛਲੀ ਵਾਰੀ ਇੰਟਰੈਕਟ ਨਹੀਂ ਕਰ ਪਾਏ ਸੀ 2022 ਦੇ ਇਲੈਕਸ਼ਨ ਟਾਈਮ, ਐਤਕੀ ਜੇ ਆਉਂਦੇ ਨੇ ਵੱਡੇ ਐਲਾਨ ਹੋਣਗੇ ਪੰਜਾਬ ਦੇ ਕਿਸਾਨਾਂ ਵਾਸਤੇ?
ਕਾਨੂੰਨੀ ਜ਼ਾਬਤਾ ਲੱਗਿਆ, ਐਲਾਨ ਨਹੀਂ ਕਰ ਸਕਦੇ ਅਸੀਂ, ਪਰ ਜੋ ਪਹਿਲਾਂ ਕਰਿਆ ਤੇ ਜੋ ਵਾਅਦੇ ਕਰੇ ਹੈ, ਜੋ ਮੋਦੀ ਜੀ ਗਰੰਟੀਆਂ ਦੇ ਰਹੇ ਹੈ, ਉਹ ਅਸੀਂ ਆਉਂਦੇ 5 ਸਾਲਾਂ 'ਚ ਪੂਰੀਆਂ ਕਰਾਂਗੇ।
ਜੀ। ਹੂੰ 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 ਜੀ, ਜੀ ਬਿਲਕੁਲ। ਤਾਂ ਦਰਸ਼ਨ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਇਹ ਸਮਾਂ ਕੱਢਿਆ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਚੈਨਲ ਦਾ, ਤੁਹਾਡੇ ਸਾਰੇ ਸਟਾਫ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਅੱਜ ਦੀ ਵਾਰਤਾਲਾਪ, ਅੱਜ ਦਾ ਐਪੀਸੋਡ ਤੁਹਾਨੂੰ ਪਸੰਦ ਆਇਆ ਹੋਵੇਗਾ। ਉਮੀਦ ਕਰਦੇ ਹਾਂ ਕਿ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲੇ ਹੋਣਗੇ। ਜਲਦ ਹੋਵੇਗੀ ਮੁਲਾਕਾਤ ਇੱਕ ਨਵੇਂ ਐਪੀਸੋਡ ਦੇ ਨਾਲ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।